ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਮਲੋਟ ਖੜ੍ਹੇ ਆਂ ਕਿਸਾਨ ਮੇਲੇ 'ਚ। ਇੱਥੇ ਨਾ ਬਾਈ ਹੋਰੀਂ ਇੱਕ ਝੋਟਾ ਲੈ ਕੇ ਆਏ ਆ ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂ। ਤੇ ਬਹੁਤ ਚੰਗਾ ਝੋਟਾ ਤੇ ਬੜੀ ਲੰਬੀ ਵੇਲ ਦਾ ਆ। ਸਰੀਰ ਵੇਖੋ, ਇਹ ਘੋੜੇ ਵਰਗਾ ਸਿੱਧਾ ਸਿੱਧਾ ਸਰੀਰ ਆ। ਆਹ ਪੁੜਾ ਪੁੜਾ ਪਿੱਛੇ ਵੇਖੋ ਕਿੱਡਾ ਸੋਹਣਾ। ਤੇ ਇੱਧਰ ਮੈਂ ਤੁਹਾਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪ ਜੀ, ਪਹਿਲਾਂ ਤੁਹਾਡਾ ਨਾਮ ਤੇ ਪਿੰਡ ਕਿੱਥੋਂ, ਕਿਹੜਾ ਜੀ ਤੁਹਾਡਾ?
ਮੇਰਾ ਨਾਮ ਜਥੇਦਾਰ ਬਲਜੀਤ ਸਿੰਘ, ਪਿੰਡ ਸਾਡਾ ਬਲੋਚ ਖੇੜਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ।
ਤੇ ਇਹ ਆਪਣਾ ਕਿੰਨੇ ਚਿਰ ਦਾ ਹੋ ਗਿਆ, ਕਿੰਨਾ ਟਾਈਮ ਦਾ ਹੋ ਗਿਆ ਜੀ?
ਇਹ 6ਵੇਂ ਸਾਲ 'ਚ ਚੱਲਦਾ ਜੀ।
6ਵੇਂ ਸਾਲ ਚੱਲਦਾ?
ਹਾਂ, ਹਾਂ, ਹਾਂ।
ਤੇ ਕਿਹੜੇ ਝੋਟੇ ਦਾ ਬੱਚਾ ਹੈ?
ਇਹ ਯੁਵਰਾਜ ਦਾ ਜੀ।
ਯੁਵਰਾਜ ਦਾ।
ਹਾਂ।
ਅੱਛਾ, ਤੇ ਇਹਦੀ ਮਾਂ ਦਾ ਦੁੱਧ ਕਿੰਨਾ?
ਇਹਦੀ ਮਾਂ ਦਾ 18 ਪਲੱਸ ਹੈ। ਦੁੱਧ ਤਾਂ ਖੈਰ ਜ਼ਿਆਦਾ, ਪਰ ਤੱਕੜੀ ਮਾਰਮ। ਹਾਂ।
ਘਰ ਦੀ ਸੀ?
ਹਾਂ, ਘਰ ਦੀ।
ਵੈਸੇ 18 ਪਲੱਸ ਬਹੁਤ ਹੁੰਦਾ।
ਹਾਂ, ਹਾਂ।
ਉਹ ਤਾਂ ਜਿਵੇਂ ਰਿਕਾਰਡ ਬਣੀ ਜਾਂਦੇ, ਜਿਵੇਂ ਮਰਜ਼ੀ ਬਣੀ ਜਾਂਦੇ ਆ।
ਪਹਿਲੇ ਸੂਏ 5 ਮਹੀਨਿਆਂ ਦੀ ਸੂਈ ਨੇ ਸਰਕਾਰੀ ਰਿਕਾਰਡ 'ਚ।
ਸਹੀ ਰਿਕਾਰਡ ਨਾ ਜੀ, ਸਹੀ ਦੁੱਧ ਮੁਰ੍ਹਾ 20, 18 ਵੀ ਬਹੁਤ ਹੁੰਦਾ।
ਹਾਂ।
ਅੱਜ ਕੱਲ੍ਹ ਜੇ ਬੋਤਲ ਲਾ ਕੇ ਬਣਾਈ, ਵੱਖਰੀ ਗੱਲ, ਉਹ ਗਲਤ ਆ।
12 ਕਿਲੋ 300 ਗ੍ਰਾਮ ਦਿੱਤਾ ਉਹਨੇ 5 ਮਹੀਨਿਆਂ ਸੂਈ ਨੇ ਇਹਦੀ ਮਾਂ ਨੇ, ਸਰਕਾਰੀ ਰਿਕਾਰਡ 'ਚ ਰਜਿਸਟਰ ਹੈ ਆਪਣੇ ਕੋਲ।
ਤੇ ਬਹੁਤ ਸੋਹਣਾ ਝੋਟਾ ਇਹ। ਤੇ ਬੱਚੇ ਆ ਗਏ ਨੇ?
ਹਾਂ, ਝੋਟੀਆਂ ਵੀ ਤਿਆਰ ਨੇ, ਕਹਿੰਦੇ ਰਿਸ਼ਤੇਦਾਰ ਕੋਲੇ ਮਹੀਨੇ ਕੁ ਤੱਕ, ਜੱਸੂ ਕੋਲੇ।
ਹਾਂਜੀ, ਹਾਂਜੀ।
ਹਾਂ, 15 ਦਿਨ ਤੱਕ ਸੂ ਪਏਗੀ, ਕੋਈ ਮਹੀਨੇ ਤੱਕ ਸੂ ਪਊਗੀ। ਝੋਟੀਆਂ ਬਹੁਤ ਸੋਹਣੀਆਂ, ਪੁੱਠੇ ਪੱਠੇ ਐਵੇਂ ਜਿਵੇਂ ਇਹਦੇ ਆ।
ਤੇ ਆਪਣਾ ਤੁਸੀਂ ਕੀ ਲੈਂਦੇ ਦਾ ਚਾਰਜ ਲੋਕੀ?
ਅਸੀਂ ਸਿੱਧੀ ਕ੍ਰਾਸਿੰਗ 1000 ਰੁਪਇਆ ਫੀਸ ਲੈਂਦੇ ਜੀ।
ਅੱਛਾ। ਸੀਮਨ ਵੀ ਤਿਆਰ ਕਰਦੇ ਆ?
ਨਹੀਂ, ਸੀਮਨ ਨਹੀਂ ਤਿਆਰ ਕਰਾਇਆ ਗਿਆ ਸਾਡੇ। ਹਾਂ, ਇਹੀ ਕਮੀ ਰਹਿ ਗਈ ਸਰ।
ਅੱਛਾ, ਇਹਨੂੰ ਕਿਸੇ ਮੁਕਾਬਲੇ ਵਿੱਚ ਲਾਇਆ ਕਿ ਨਹੀਂ?
ਇਹ ਧਨੌਲੇ ਮੇਲਾ ਕੱਢੀ ਸਰਟੀਫਿਕੇਟ ਹੈ। ਧਨੌਲੇ ਮੇਲੇ 'ਚ ਆ ਵੀ ਇੱਥੇ ਟੰਗਿਆ ਪਿਆ, ਇਹਨੂੰ ਫੜਾਇਆ। ਧਨੌਲੇ ਮੇਲੇ 'ਚ 10 ਮਾਲੀਆਂ 'ਚ ਆਇਆ ਪਹਿਲਿਆਂ 'ਚ। ਹਾਂ, ਪਿਛਲੇ ਸਾਲ ਨਹੀਂ ਲਗਾ।
ਮਤਲਬ 50, 60 ਸੀ ਨਾ?
ਬਹੁਤ ਮਾਲੀ, 70, 75 ਮਾਲੀ।
ਹਾਂ। ਜੀਐਫਏ ਮੇਲੇ ਧਨੌਲੇ ਤੇ ਜਿਹੜਾ ਇਹ ਵੀ 10ਵਾਂ ਨੰਬਰ ਤੇ ਆਇਆ ਸੀ ਇਹ। ਆਹ ਦੇਖ ਸਕਦੇ ਸਰਟੀਫਿਕੇਟ ਨਾਲ ਹੈ। ਤੇ ਤੁਹਾਡਾ ਫੋਨ ਨੰਬਰ ਕਿੰਨਾ ਜੀ? ਫੋਨ ਨੰਬਰ ਦੱਸ ਦਿਓ।
9779377013।
ਇੱਕ ਵਾਰੀ ਹੋਰ ਬੋਲ ਦਿਓ ਜੀ।
9779377013।
ਠੀਕ ਹੈ ਜੀ। ਬਹੁਤ ਲੰਬੀ ਲੈਂਥ ਦਾ ਝੋਟਾ। ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ ਯਾਰ, ਵੇਲ ਬਹੁਤ ਸੋਹਣੀ ਹੈ ਇਹਦੀ, ਪੂਰੇ ਕੱਦ ਕਾਠ ਵਾਲਾ। ਤੇ ਆ ਪਹਿਲਾਂ ਜਿਹੜੀ ਆ ਮੇਨ ਚੀਜ਼ ਮੈਂ ਤੁਹਾਨੂੰ ਇੱਕ ਚੀਜ਼ ਆ ਵਿਖਾਉਣਾ ਵੀ ਜਿਹੜਾ ਮੁਰ੍ਹਾ ਦਾ ਸਹੀ ਨਾ, ਜਿਹੜਾ ਸਹੀ ਮੁਰ੍ਹਾ ਹੁੰਦਾ, ਉਹਦਾ ਪੁੜਾ ਬਿਲਕੁਲ ਸਿੱਧਾ ਹੁੰਦਾ। ਤੇ ਪੁੜਾ ਵੇਖੋ, ਐਂ ਵਧੀਆ ਸਿੱਧਾ ਸਿੱਧਾ ਪੁੜੇ ਦਾ ਇਹ। ਤੇ ਜਦੋਂ ਆਪਾਂ ਢਲਵੇਂ ਪੁੜੇ ਦਾ ਹੋਵੇ, ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਉਹ ਕੁਆਲਿਟੀ 'ਚ ਨਹੀਂ ਹੁੰਦਾ। ਜਿਹੜਾ ਪੁੜਾ ਹੁੰਦਾ, ਕੁਆਲਿਟੀ ਵਾਲਾ ਹੁੰਦਾ ਹਮੇਸ਼ਾ। ਤੇ ਬਾਕੀ ਟੈਸਟੀਕਲ ਦਾ ਬਹੁਤ ਸੋਹਣਾ ਹੈ। ਤੇ ਆਹ।